ਤਾਂ ਹਾਂਜੀ ਬਾਬਿਓ, ਕੀ ਹਾਲ ਚਾਲ? ਹੋ ਗਈ ਆਪਣੇ ਇੱਕ ਨਵੇਂ ਵਲੌਗ ਦੀ ਸਟਾਰਟਿੰਗ। ਤਾਂ ਵੇਖ ਲਓ, ਪਹਿਲੀ ਆ ਗਏ ਪੰਪ ਤੇ ਨਾਇਰਾ ਵਾਲੇ ਤੇ ਤੇ ਬਾਕੀ ਆਪਣੇ ਅਸੀਂ ਕਾਲੂ ਵਰੀ ਉਹ ਚੱਲ ਗਏ, ਵੇਖ ਲਓ ਪਿੱਛੇ। ਤੇ ਸਰਿੰਦਰਾ ਤੇ ਪ੍ਰੀਤ ਖੜੀ ਹੈ, ਤੁਹਾਨੂੰ ਜਾਂਦੀ ਹੋਈ ਦਿਖਾਉਣਾ ਹੁਣ ਕਿੱਥੇ ਖੜੀ ਹੈ। ਤੇ ਅੱਜ ਤਾਂ ਪੰਜ ਹਜ਼ਾਰ ਦੀ ਤੇਲ ਪਾਉਣ ਲੱਗਿਆ, ਜ਼ਿਆਦਾ ਨਹੀਂ, ਕਿਉਂਕਿ ਸਾਰੀ ਚੱਲੀ ਨਹੀਂ ਜਾਂਦੀ ਉਸ ਤਰ੍ਹਾਂ ਦੀ। ਜੋ ਚੱਲੀ ਉਦੋਂ ਦਿਖਾਵਾਂਗੇ ਤੁਹਾਨੂੰ। ਬਾਕੀ ਪੰਜ ਦਾ ਹੀ ਹੈ, ਵੇਖ ਸਕਦੇ ਹੋ। ਚਲੋ ਠੀਕ ਹੈ, ਥੋੜਾ ਮਿਲਦੇ ਆ ਅੱਗੇ। ਮੈਂ ਕਿਹਾ ਸਟਾਰਟਿੰਗ ਕਰ ਦਈਏ, ਅੱਜ ਸਟਾਰਟਿੰਗ ਨਹੀਂ ਕਰੀ। ਤੇ ਚਲੋ ਠੀਕ। ਤਾਂ ਹਾਂਜੀ ਮਿੱਤਰੋ, ਪਵਾ ਲਿਆ ਆਪਾਂ ਹੁਣ ਤੇਲ ਤੇ ਆਪਾਂ ਹੁਣ ਚੱਲਦੇ ਆ ਬਾਈ ਮੀਨਾ ਖੁਸ਼ ਹੈ ਨਾਪਾ ਨੇਰਾ ਦੋਨਾਂ ਚੋਂ ਇੱਕ ਜਗ੍ਹਾ ਤੇ ਦਿਖਾਵਾਂਗੇ ਤੁਹਾਨੂੰ ਆਪਾਂ ਕਿੱਥੇ ਜਾਂਦੇ ਆ ਤੇ ਅੱਜ ਕਿੰਨੀ ਕਟਿੰਗ ਕਰਨੇ ਆ। ਤੇ ਆਪਾਂ ਹਾਈਐਸਟ ਕਟਿੰਗ ਕਰੀਏ ਚੌਵੀ ਦੀ, ਅੱਜ ਦੇਖਦੇ ਆ ਬੱਤੀ ਪੈਂਤੀ ਤੱਕ ਪਹੁੰਚੀਏ ਤਾਂ ਗੱਲ ਬਣਨੀ ਹੈ। ਉੱਪਰ ਹਮੇਸ਼ਾ ਬੈਠਾ ਹੈ। ਚਲੋ ਠੀਕ ਹੈ, ਪਹੁੰਚੋ। ਵੇਖੋ ਮਿੱਤਰੋ, ਆਉਂਦੀ ਆਪਣੀ ਰਾਣੀ। ਤਾਂ ਹਾਂਜੀ ਮਿੱਤਰੋ, ਆਪਾਂ ਆ ਗਏ ਸੀ ਪਹਾੜ ਦੇ ਇੱਥੇ ਦਾ ਮੰਦਿਰ ਬੜਾ ਤਗੜਾ, ਦਿਖਾਉਣਾ ਸੀ ਤੁਹਾਨੂੰ ਉਹ। ਬਾਕੀ ਫਿਰ ਉੱਥੇ ਬਾਂਦਰ ਹੈਗੀ, ਫਿਰ ਮੈਂ ਭੱਜ ਕੇ ਆ ਗਿਆ। ਮੈਂ ਕਿਹਾ ਨਹੀਂ, ਬਾਂਦਰ ਹੋਰ ਫੋਨ ਖੋ ਕੇ ਲੈ ਗਏ ਤੇ ਫਿਰ ਵੀਡੀਓ ਕਿੰਦੇ ਤੇ ਬਣਾਵਾਂਗਾ, ਕਾਲ ਕਿੰਦੇ ਨਾਲ ਕਰਾਂਗਾ, ਤਾਂ ਕਰਕੇ ਫਿਰ ਮੈਂ ਵੀਡੀਓ ਨਹੀਂ ਬਣਾਈ। ਤੇ ਪਹਾੜ ਬਾਈ ਬਹੁਤ ਤਗੜਾ, ਵੇਖ ਸਕਦੇ ਹੋ ਤੁਸੀਂ। ਇੱਧਰ ਵੀ ਫਸਲ ਆਪਣੀ ਦੇਖੋ ਕਿੰਨੀ ਵਧੀਆ, ਇੱਥੇ ਆਪਣੀ ਚੱਲੀ ਜਾਂਦੀ ਕੰਬਾਈਨ। ਤੇ ਦੂਜੀ ਤਰਫ ਵੇਖੋ ਬਾਈ, ਹਰੀ ਫਸਲ ਸਾਰੀ ਖੜੀ ਹੈ। ਕਮ ਤੋਂ ਕਮ ਵੀ ਹੋਵੇਗਾ ਵੀ ਸੌ ਡੇਢ ਸੌ ਵਿੱਘਾ ਹੋਏਗਾ ਇਹ, ਹਰੀ ਹੈ ਸਾਰੀ, ਕਣਕ ਜਿਹਨੂੰ ਕਹਿ ਦਿੰਦੇ ਆ। ਤੇ ਇੱਧਰ ਬਈ ਪੂਰੀ ਪੱਕੀ ਵੀ ਹੈ। ਤੇ ਇੱਧਰ ਆਪਾਂ ਚੱਲੀ ਜਾਂਦੀ ਆਪਣੀ ਮਸ਼ੀਨ, ਤੁਹਾਨੂੰ ਦਿਖਾਵਾਂਗੇ ਉਹ ਵੀ। ਬਾਕੀ ਮੈਂ ਕਿਹਾ ਤੁਹਾਨੂੰ ਹਜੇ ਏਰੀਆ ਦਿਖਾ ਦਈਏ ਆਸੇ ਪਾਸੇ ਦਾ। ਬਾਕੀ ਆਪਣੇ ਅੱਗੇ ਉਹ ਚੱਲਦੀ ਹੁੰਦੀ ਕੰਬਾਈਨ। ਤੇ ਆਹ ਵੇਖ ਲਓ ਬਈ, ਏਰੀਆ ਬੜਾ ਘੈਂਟ ਹੈ, ਪੂਰੀ ਗੱਲਬਾਤ ਓਕੇ ਹੈ। ਬਾਕੀ ਆਪਾਂ ਕਿਹਾ ਚੱਲ ਕੋਈ ਚੱਕਰ ਨਹੀਂ, ਕਰ ਦਾਂਗੇ ਗੱਲਬਾਤ। ਤੇ ਚਲੋ ਠੀਕ ਹੈ ਮਿੱਤਰੋ, ਇਹੀ ਦੇਣਾ ਸੀ ਅਪਡੇਟ। ਕਰ ਪਹਾੜੀ ਉੱਤੇ ਆਏ ਸੀ ਮਸ਼ੀਨ ਚਲਾਉਣ। ਵੇਖ ਲਓ ਮਿੱਤਰੋ, ਰੱਖਿਆ ਸੀ ਸਾਫ ਸੂਫ, ਗੱਲ ਪੂਰੀ ਓਕੇ ਹੈ। ਚਲੋ ਠੀਕ ਹੈ, ਮਿਲਦੇ ਅੱਗੇ, ਕਰ ਇੰਜੋਏ ਵਲੌਗ ਨੂੰ। ਤਾਂ ਹਾਂਜੀ ਬਾਬਿਓ, ਆਪਾਂ ਪੰਦਰਾਂ ਸੋਲਾਂ ਵਿੱਘਾ ਵੱਢ ਕੇ ਹੋ ਗਏ ਸੀ ਫ੍ਰੀ ਇੱਥੋਂ ਤੇ ਹੁਣ ਚੱਲੇ ਆਪਾਂ ਦੂਜੇ ਏਰੀਏ ਦੇ ਉਹ ਗ੍ਰਿਡ ਕੋਲ ਤੇ ਉਹਦੇ ਚੱਲ ਕੇ ਕੱਟਾਂਗੇ ਖੇਤ। ਆ ਬੈਠੇ ਮਿੱਤਰੋ ਅਸੀਂ, ਮੈਂ ਤੇ ਮੇਛਾ। ਇੱਧਰ ਮਿੱਤਰੋ ਸਾਡੇ ਫੋਰਮੈਨ ਸਾਹਿਬ ਵੇਖੋ ਲੱਗੇ ਹੋਏ ਫੋਨ। ਤਾਂ ਹਾਂਜੀ ਬਾਬੇ, ਉਹ ਸੀਜ਼ਨ ਚੱਲ ਪਿਆ ਪੂਰਾ ਆਪਣਾ ਓਕੇ, ਪੂਰਾ ਟੋਪ ਤੇ ਗੱਲਬਾਤ ਚੱਲੀ ਜਾਂਦੀ ਹੈ। ਬਾਕੀ ਵੇਖ ਲਓ ਪਿੱਛੇ ਆਪਣੀ ਕੇਸ ਵੀ ਆਈ ਜਾਂਦੀ ਹੈ। ਤੇ ਆਪਾਂ ਹੁਣ ਅੱਜ ਆ ਗਏ ਸੀ ਨੇਵਲੀ ਵਿੱਚ ਤੇ ਇੱਥੇ ਬਾਈ ਵਾਹਵਾ ਸਾਰਾ ਖੇਤ ਵੱਢਣ ਲਾ। ਬਾਕੀ ਆਪਣਾ ਚਾਚਾ ਕਾਕਾ ਜੀ ਨੂੰ ਸੋਨੂ ਕਹਿੰਦੇ ਆ, ਉਹ ਕਹਿੰਦਾ ਆਪਣੀ ਚੱਲੇਗੀ, ਬਾਕੀ ਇਹ ਕਹਿੰਦੇ ਆ ਕਿ ਬਾਈ ਥੱਬੇ ਸੁੱਟਦੀ ਹੈ। ਬਾਕੀ ਵੇਖ ਲਓ ਬਾਈ, ਤੇ ਬਾਈ ਇਹੀ ਅਪਡੇਟ ਦੇਣਾ ਸੀਗਾ, ਆਪਾਂ ਇੱਥੇ ਚਲਾ ਲਈ ਹੈ। ਚਲੋ ਠੀਕ ਆ, ਮਿਲਾਂਗੇ ਅੱਗੇ, ਦਵਾਂਗੇ ਥੋੜਾ ਅੱਗੇ ਅਪਡੇਟ। ਚਲੋ ਠੀਕ ਆ, ਹੁਣ ਰੱਖਦੇ ਇੱਕ ਵਾਰੀ। ਵੇਖ ਲਓ ਮਿੱਤਰੋ, ਨੇਵਲੀ ਪਿੰਡ ਵਿੱਚ ਆਪਣਾ ਪਹਿਲਾ ਗੇੜਾ ਲਾਉਂਦੀ ਹੋਈ ਆਪਣੀ ਮਸ਼ੀਨ ਤਿਰਾਨਵੇਂ ਪੂਰੀ ਬਈ ਓਕੇ ਚੱਲੀ ਜਾਂਦੀ ਹੈ, ਓਕੇ ਗੱਲਬਾਤ ਹੈ ਬਾਈ। ਅਨੂ ਬਈ ਕੇਐਸ ਕਹਿੰਦੇ ਆ। ਆ ਬਾਕੀ ਬਾਬੇ ਪਿੱਛੇ ਗਾਲਾਂ ਕੱਢੀ ਜਾਂਦੇ, ਇਗਨੋਰ ਕਰਿਓ ਇਹਨਾਂ ਨੂੰ। ਬਾਕੀ ਮੈਂ ਡਿਲੀਟ ਕਰ ਦਾਂਗਾ ਜੇ ਹੁੰਦੀਆਂ ਹੋਈਆਂ, ਨਹੀਂ ਤਾਂ ਸੁਣ ਲਿਓ। ਬਾਕੀ ਵੇਖ ਲਓ ਬਾਈ, ਪੂਰਾ ਓਕੇ ਰਿਪੋਰਟ ਆ ਖੇਤ ਵਗੈਰਾ ਇੱਥੋਂ ਦੇ। ਨੇਵਲੀ ਹੈ ਬਾਈ ਪੂਰਾ ਬਈ, ਇੱਥੇ ਕੱਟਣ ਵਾਲਾ ਖੇਤ ਪਿਆ। ਬਾਕੀ ਕਈਆਂ ਕੋਲੋਂ ਸੁਣਿਆ ਵੀ ਇੱਥੇ ਪੈਸੇ ਨਹੀਂ ਮਿਲਦੇ, ਤਾਂ ਕਰਕੇ ਇੱਥੇ ਕੋਈ ਗੱਡੀ ਲੈ ਕੇ ਆਉਂਦਾ ਨਹੀਂ। ਬਾਕੀ ਵੇਖਦੇ ਆ ਹੁਣ ਦੀ ਆਪਾਂ ਇੱਥੇ ਗੱਡੀ ਚਲਾ ਕੇ ਕੀ ਬਣਦੀ ਹੈ ਗੱਲਬਾਤ, ਤੇ ਦੱਸਾਂਗੇ ਤੁਹਾਨੂੰ ਵੀ ਅੱਗੇ ਪੈਸਿਆਂ ਦਾ ਕਿਵੇਂ ਸਿਸਟਮ ਹੈ, ਮਿਲਦੇ ਜਾਂ ਨਹੀਂ ਮਿਲਦੇ ਆ। ਤੇ ਚਲੋ ਠੀਕ ਹੈ, ਹੁਣ ਇੱਕ ਵਾਰੀ ਰੱਖਦੇ ਇੱਥੇ ਹੀ, ਮਿਲਾਂਗੇ ਅੱਗੇ। ਤਾਂ ਹਾਂਜੀ ਮਿੱਤਰੋ, ਹੁਣ ਆ ਗਏ ਸੀ ਆਪਾਂ ਨਾਪਾ ਨੇਰਾ ਆਪਣੇ ਯਾਰ ਅੰਨੂ ਕੋਲ। ਵੇਖ ਲਓ ਅੰਨੂ, ਇਹ ਪਿੱਛੇ ਬਾਬੇ ਬੂਬੇ ਖਾਈ ਜਾਂਦਾ, ਵੇਖ ਲਓ। ਇਹ ਦੇਖੋ, ਇਹ ਬੈਠ ਬੈਠੇ ਸਭੀ। ਚੱਕੋ ਵੀ, सबका वीडियो आएगा YouTube पे, ठीक है। ਉਹ ਨਹੀਂ ਕਹਾਂਗਾ। ਤੇ ਵੇਖ ਲਓ ਮਿੱਤਰੋ, ਆਪਣੇ ਸਾਰੇ ਯਾਰ ਬੇਲੀ ਹੈ। ਇਹ ਆਪਣਾ
YouTube पे जाओ,
YouTube पे ਆਏਗਾ।
मोबाइल पे।
ਤਾਂ ਵੇਖ ਲਓ ਮਿੱਤਰੋ, ਆਪਣੀ ਇੱਥੇ ਚੱਲੀ ਸੀ, ਇੱਥੇ ਤਕਰੀਬਨ ਹੈਗਾ ਜੀ ਆਪਣਾ ਅੱਧੇ ਵਿੱਘੇ ਤੋਂ ਵੀ ਥੋੜਾ ਘੱਟ ਸੀ। ਤੇ ਆਪਾਂ ਕਿਹਾ ਚੱਲ ਕੋਈ ਨਹੀਂ, ਯਾਰ ਬੇਲੀ ਹੈ, ਵੱਢ ਦਿੰਦੇ ਆ। ਤੇ ਹੁਣ ਮਿੱਤਰੋ ਆਪਾਂ ਜਾਣਾ ਛੇ ਸੱਤ ਵਿੱਘੇ ਹੈ, ਤੇ ਉੱਥੇ ਕਰਾਂਗੇ ਗੱਲਬਾਤ। ਹੁਣ ਰੱਖਦੇ ਇੱਕ ਵਾਰੀ ਇੱਥੇ ਹੀ, ਮਿਲਦੇ ਅੱਗੇ। ਤਾਂ ਹਾਂਜੀ ਮਿੱਤਰੋ, ਸ਼ਾਮ ਦਾ ਹੋ ਗਿਆ ਟਾਈਮ ਪੰਜ ਵੱਜ ਕੇ ਚਾਲੀ ਮਿੰਟ, ਤੇ ਬਾਬਾ ਭਲੀ ਕਰੇ ਅੱਜ ਇੱਕਦਮ ਓਕੇ ਚੱਲੀ ਜਾਂਦੀ ਹੈ। ਤੇ ਵਿੱਘੇ ਵੀ ਆਪਾਂ ਵੀਹ ਪਲੱਸ ਕਰਦੇ ਤੇ ਸ਼ਾਇਦ ਤੀਹ ਪਲੱਸ ਕਰ ਦਾਂਗੇ ਅੱਜ। ਬਾਕੀ ਵੇਖਦੇ ਆ ਕੀ ਗੱਲਬਾਤ ਹੁੰਦੀ ਹੈ। ਤੇ ਜੇ ਇੱਦਾਂ ਹੀ ਚੱਲਦਾ ਰਹੇ ਸਿਸਟਮ ਤਾਂ ਮੈਂ ਕਹਿੰਦਾ ਹੋਰ ਆਪਾਂ ਨੂੰ ਚਾਹੀਦਾ ਕੀ ਹੈ। ਤੇ ਬਾਕੀ ਦਿੰਦੇ ਰਵਾਂਗੇ ਅਪਡੇਟ। ਕਟਿੰਗ ਦਾ ਥੋੜਾ ਔਖਾ ਹੈ, ਕਟਿੰਗ ਦਾ ਬਾਅਦ ਵਿੱਚ ਦਵਾਂਗੇ ਕਦੇ ਜਦੋਂ ਫ੍ਰੀ ਹੋਏ। ਬਾਕੀ ਵਲੌਗ ਤੇ ਬਣੇ ਰਹੋ। ਤੇ ਵੇਖ ਲਓ ਆਪਣੀ ਚੱਲੀ ਜਾਂਦੀ ਹੁਣ ਕੰਬਾਈਨ। ਤੇ ਸੰਤੋਸ਼ ਦਾ ਕਿਤਨਾ ਵਿੱਘਾ ਹੋਗਾ ਜੀ? ਤਾਂ ਹਾਂਜੀ ਬਾਬੇ, ਅੱਜ ਦਾ ਦਿਨ ਕਾਫੀ ਵਧੀਆ ਸੀ, ਕਾਫੀ ਵਧੀਆ ਚੱਲੀ ਮਸ਼ੀਨ ਤੇ ਕਾਫੀ ਵਧੀਆ ਚੱਲਿਆ ਆਪਣਾ ਦਿਨ ਅੱਜ ਦਾ। ਦੇਖ ਸਕਦੇ ਹੋ ਪਿੱਛੇ ਵੀ ਚੱਲੀ ਜਾਂਦੀ ਕੰਬਾਈਨ। ਤੇ ਹੋ ਗਿਆ ਸੀ ਸ਼ਾਮ ਦਾ ਟਾਈਮ, ਮੈਂ ਕਿਹਾ ਦੇ ਦੀ ਅਪਡੇਟ, ਤੇ ਆਪਾਂ ਨੂੰ ਲੱਗੇ ਹੋਏ ਕਾਫੀ ਟਾਈਮ ਹੋ ਗਿਆ। ਤੇ ਅੱਜ ਤਕਰੀਬਨ ਆਪਾਂ ਕਰ ਦਿੱਤੇ ਆ ਪੱਚੀ ਸਤਾਈ ਵਿੱਘੇ। ਬਾਬਾ ਭਲੀ ਕਰੇ, ਅੱਗੇ ਜਿਵੇਂ ਸੀਜ਼ਨ ਚੱਲੇਗਾ ਹੋਰ ਵਧਣਗੇ। ਬਾਕੀ ਹਜੇ ਸੀਜ਼ਨ ਠੀਕ ਠਾਕ ਹੈ, ਪੰਜ ਦਸ ਕਿਲੋਮੀਟਰ ਅੱਗੇ ਪਿੱਛੇ ਹੋਣਾ ਪੈਂਦਾ। ਤੇ ਵੇਖ ਲਓ ਬਾਕੀ ਆਪਣਾ ਕਾਲਾ ਪਰਨਾ ਆਪਾਂ। ਚਲੋ ਠੀਕ ਹੈ ਮਿੱਤਰੋ, ਮਿਲਦੇ ਅੱਗੇ, ਦੇਖਾਂਗੇ ਕੋਈ ਅਪਡੇਟ ਮਿਲਾ ਦਾ, ਨਹੀਂ ਤਾਂ ਕਰਾਂਗੇ ਵਲੌਗ ਦੇ ਇੱਥੇ ਐਂਡਿੰਗ। ਚਲੋ ਠੀਕ ਹੈ, ਕੋਈ ਰੱਖਦੇ ਇੱਥੇ, ਮਿਲਦੇ ਹਾਂ।